ਦੇਖੋ ਜੀ, ਮੈਂ ਛੱਤ ਤੇ ਚੜ੍ਹੀ ਹੋਈ ਹਾਂ, ਕੱਪੜੇ ਧੋ ਕੇ ਹਟੀ ਹਾਂ ਹੁਣ। ਤੇ ਸਾਰਿਆਂ ਨੇ ਧੁੱਪ ਦੇ ਲਾਲਚ ਨੂੰ ਕਈ ਘਰਾਂ ਦੇ, ਦੇਖੋ ਇੱਧਰ ਵੀ ਕੱਪੜੇ ਕੁੱਪੜੇ ਧੋਏ ਪਏ ਆ। ਤੇ ਪਰ ਕਰੀਏ ਕੀ, ਇੱਧਰੋਂ ਹੁਣ ਬੱਦਲ ਨੇ ਪੂਰਾ ਐਨ ਘਸਮਾਨ ਪਾਇਆ ਹੋਇਆ। ਮੈਂ ਤੁਹਾਨੂੰ ਬੱਦਲ ਦਿਖਾਈ ਦਿੰਦੀ ਹਾਂ, ਦੇਖੋ। ਮੀਂਹ ਕਿਤੇ ਮੈਂ ਨੀਚੇ ਉਤਰਾਂ ਹਜੇ ਕੱਪੜੇ ਪਾ ਕੇ, ਬੱਦਲ ਦੁਬਾਰਾ ਫੇਰ ਆ ਜਾਵੇ, ਧੋਏ ਧਵਾਏ ਕੱਪੜੇ ਕਰ ਦੇਵੇ ਮੇਰੇ ਖਰਾਬ। ਹੁਣ ਦੇਖੋ ਤੁਸੀਂ, ਸਾਡੀ ਸੜਕ ਕਿੰਨੀ ਸਾਫ਼ ਲੱਗ ਰਹੀ ਹੈ ਨਾ। ਉਹ ਟੁੱਟੀ ਹੋਈ ਹੈ ਨਾ, ਉੱਥੇ ਸੀਵਰੇਜ ਪੈ ਰਿਹਾ। ਜੇ ਕਿਤੇ ਮੀਂਹ ਆ ਗਿਆ, ਇੱਥੇ ਕਿਸ਼ਤੀ ਸਿੱਟਣੀ ਪੈਣੀ ਆ। ਤੇ ਸਾਡੇ ਘਰ ਦੇ ਕੋਲ ਤੁਹਾਨੂੰ ਪਾਰਕ ਦਿਖਾ ਦਈਏ, ਉਹ ਸੀਗਾ ਪਾਰਕ। ਦੇਖੋ ਹੁਣ ਉੱਥੇ ਨਾ ਪਾਣੀ ਛੱਡਿਆ ਹੋਇਆ, ਉਹ ਦੇਖੋ। ਪਹਿਲਾਂ ਪਾਣੀ ਨਾਲ ਨਾ ਸਾਰੇ ਪੌਦੇ ਮਰ ਗਏ, ਹੁਣ ਦੁਬਾਰਾ ਨਵੇਂ ਪੌਦੇ ਲਾ ਕੇ ਨਾ ਪਾਣੀ ਦੁਬਾਰਾ ਛੱਡਿਆ, ਫਿਰ ਬਹੁਤ ਸੋਹਣੇ ਹੋ ਜਾਣੇ ਆ। ਫਿਰ ਦਿਖ ਹੀ ਰਿਹਾ ਹੋਣਾ ਤੁਹਾਨੂੰ ਸਾਰਾ। ਦੇਖੋ ਕਿੰਨਾ ਵਧੀਆ ਲੱਗ ਰਿਹਾ ਸੜਕ ਵੀ ਚਿੱਟੀ ਚਿੱਟੀ ਸਾਫ਼ ਸਾਫ਼। ਜਦੋਂ ਆ ਗਿਆ ਪਾਣੀ, ਇੱਥੇ ਐਂ ਜਾਣਗੇ, ਕੋਈ ਗਿਰ ਜਾਂਦਾ, ਕੋਈ ਕੁਛ, ਬੁਰਾ ਹਾਲ। ਪਰ ਰੱਬਾ ਹੁਣ ਨਾ ਮੀਂਹ ਪਾਈ, ਕਿਉਂਕਿ ਮੈਂ ਕੱਪੜੇ ਧੋ ਕੇ ਹਟੀ ਹਾਂ।